ਤੁਸੀਂ ਕਿਵੇਂ ਨਹੀਂ ਮਹਿਸੂਸ ਕਰਦੇ? ਸਿਰਫ ਇੱਕ ਗੱਡੀਆਂ ਕਾਰਾਂ ਤੇ ਘੁੰਮਣਾ ਆਜ਼ਾਦੀ ਨਹੀਂ। ਉਹਦੇ ਰਾਜਪਾਲ ਕੋਲੇ ਗਏ ਸੀ, ਸਿਰਫ ਸਾਡੀ ਪਾਰਟੀ ਨਾਲ ਸੰਬੰਧਿਤ ਸੁਨੇਹੇ ਅਸੀਂ ਸਾਰੇ ਨੂੰ ਲਾਏ ਸੀ, ਪਰ ਡਰ ਨਾਲ ਗਏ ਸੀ, ਕੋਈ ਗਿਆ ਨਹੀਂ ਸੀ। ਬਾਰਡਰ ਖੁਲ੍ਹਾ ਕੇ ਅੱਤਵਾਦ ਲਿਆਉਣਗੇ, ਅੱਜ ਇਹ ਕਹਿ ਰਹੇ ਅਸੀਂ ਬਾਰਡਰ ਖੁਲ੍ਹਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵਿਕਰਮ ਵਿੱਕੀ। ਦੋਸਤੋ, ਤੁਸੀਂ ਜੁੜੇ ਹੋ JAGDA PUNJAB ਚੈਨਲ ਨਾਲ। ਦੋਸਤੋ, ਇਸ ਵੇਲੇ ਜਿਹੜਾ ਚੋਣਾਂ ਦਾ ਆਪਾਂ ਕਹਿ ਦਈਏ ਵੀ ਮਾਹੌਲ ਪੂਰਾ ਗਰਮਾਇਆ ਹੋਇਆ ਤੇ ਸਾਡੇ ਨਾਲ ਮੁੱਖ ਮਹਿਮਾਨ ਆ ਸੁਖਚੈਨ ਸਿੰਘ ਅਤਲਾ, ਜਿਹੜੇ ਕਿ ਕੌਮੀ ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ ਫਤਿਹ, ਸਾਡੇ ਨਾਲ ਅੱਜ ਗੱਲਬਾਤ ਕਰਾਂਗੇ ਉਹਨਾਂ ਨਾਲ। ਸੁਖਚੈਨ ਜੀ, ਸਵਾਗਤ ਹੈ ਪਹਿਲਾਂ ਤੁਹਾਡਾ।
ਧੰਨਵਾਦ ਜੀ। JAGDA PUNJAB ਚੈਨਲ ਦੇਖ ਰਹੀ ਸਾਰੀ ਸੰਗਤ ਦਾ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੁਖਚੈਨ ਜੀ, ਆਪਾਂ ਗੱਲ ਕਰੀਏ ਨਾ, ਤੁਹਾਡੀ ਇੱਕ ਪਿੱਛੇ ਬਿਆਨ ਹੈ, ਕਹਿੰਦੇ ਤੁਹਾਡੀ ਪਾਰਟੀ ਕਹਿੰਦੀ ਸੀ ਪੰਜਾਬ ਸਿੱਖ ਕੌਮ ਗੁਲਾਮ ਹੈ।
ਬਿਲਕੁਲ ਜੀ, ਸਿੱਖ ਕੌਮ ਪੰਜਾਬ ਦੇ ਵਿੱਚ, ਬਿਲਕੁਲ ਪੰਜਾਬ ਦੇ ਵਿੱਚ ਕੀ ਇੰਡੀਆ ਦੇ ਵਿੱਚ ਗੁਲਾਮ ਹੈ।
ਹੂੰ
ਹੁਣ ਮੈਂ ਤੁਹਾਡੇ ਨਾਲ ਇੱਕ ਥੋੜ੍ਹੇ ਦਿਨ ਪਹਿਲਾਂ ਦੀ ਇੱਕ ਗੱਲ ਸਾਂਝੀ ਕਰਦਾ, ਗੁਲਾਮ ਕਿਉਂ ਹੈ।
ਹੂੰ
ਸਾਡੇ ਕਈ ਵੀਰ ਇਹ ਗੱਲ ਕਰਦੇ ਆ, ਜ਼ਿਆਦਾਤਰ ਉਹਨਾਂ ਦੇ ਵਿੱਚ ਸਿੱਖ ਪਹਿਰਾਵੇ ਦੇ ਵਿੱਚ ਹੀ ਹੁੰਦੇ ਆ, ਵੀ ਜੀ ਇਹ ਐਵੇਂ ਹੀ ਕਹੀ ਜਾਂਦੇ ਆ ਗੁਲਾਮ ਹੈ, ਗੁਲਾਮ ਹੈ, ਗੁਲਾਮ ਹੈ, ਵੀ ਅਸੀਂ ਤਾਂ ਜੀ ਨਜ਼ਾਰੇ ਲੈਂਦੇ ਹਾਂ, ਚੰਗੀਆਂ ਕੋਠੀਆਂ, ਚੰਗੀਆਂ ਕਾਰਾਂ ਨੇ।
ਹੂੰ ਹੂੰ ਹੂੰ
ਇੱਕ ਗੱਲ ਹੈ, ਸਭ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨ ਦੀ ਗੱਲ ਕਰਦੇ ਆ ਪੰਜਾਬ ਤੋਂ, ਉਹਨਾਂ ਦੇ ਵਿੱਚ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਉਂਦੇ ਆ ਵੀ ਮੈਂ ਕਾਗਜ਼ ਭਰਨੇ ਆ, ਮੈਨੂੰ ਇੱਕ ਹਫ਼ਤੇ ਦੀ ਪਰੋਲ ਦਿੱਤੀ ਜਾਵੇ।
ਹੂੰ ਹੂੰ ਓਕੇ।
ਪਰੋਲ ਦਿੱਤੀ ਜਾਵੇ, ਮੈਂ ਹਫ਼ਤੇ 'ਚ ਆਪਦੇ ਕਾਗਜ਼ ਕੰਪਲੀਟ ਕਰਾ ਲੂੰਗਾ। ਚਾਹੀਦਾ ਤਾਂ ਇਹ ਸੀ ਵੀ ਉਹ ਐਮ ਪੀ ਦੀ ਇਲੈਕਸ਼ਨ ਲੜ ਰਿਹਾ, ਇੱਕ ਜੂਨ ਤੱਕ ਉਹਨਾਂ ਨੂੰ ਪਰੋਲ ਮਿਲਣੀ ਚਾਹੀਦੀ ਸੀ, ਤਾਂ ਕਿ ਉਹ, ਕਿਉਂਕਿ ਆਜ਼ਾਦ ਹੈ,
ਹੂੰ
ਲੋਕਤੰਤਰ ਹੈ, ਹਰ ਇੱਕ ਨੂੰ ਆਪਦੀ ਗੱਲ ਰੱਖਣ ਦਾ ਅਧਿਕਾਰ ਹੈ।
ਹੂੰ
ਸਰਕਾਰ ਨੇ ਇੱਕ ਝੂਠਾ ਪਰਚਾ ਹੈ, ਐਨ ਐਸ ਏ ਲਾਈ ਹੈ, ਉਹਨਾਂ ਦੇ ਘਰੋਂ ਕੋਈ ਇਸ ਤਰ੍ਹਾਂ ਦੀ ਚੀਜ਼ ਬਰਾਮਦ ਨਹੀਂ ਹੋਈ ਵੀ ਉਹਨਾਂ 'ਤੇ ਐਨ ਐਸ ਏ ਲੱਗੇ।
ਹੂੰ
ਚਲੋ ਲਾਤੀ, ਉਹਨਾਂ ਦਾ ਜੀ ਕੈਂਸਲ ਕਰਤਾ
ਓਕੇ
ਜ਼ਮਾਨਤ ਵੀ ਨਹੀਂ, ਤੁਹਾਡੇ ਕਾਗਜ਼ ਆ ਜਿਹੜਾ ਤੁਹਾਡਾ ਜੇਲ੍ਹ ਦਾ ਸੁਪਰਡੈਂਟ ਕੰਪਲੀਟ ਕਰਾਊਗਾ।
ਹੂੰ ਹੂੰ
ਦੂਸਰੇ ਪਾਸੇ ਇੱਕ ਦਿੱਲੀ ਦਾ ਉਹ ਲਾਲਾ ਕੇਜਰੀਵਾਲ, ਜਿਹੜਾ ਆਪ ਚੋਣ ਨਹੀਂ ਲੜ ਰਿਹਾ, ਉਹਦਾ ਭਰਾ ਚੋਣ ਨਹੀਂ ਲੜ ਰਿਹਾ, ਉਹਦੀ ਪਤਨੀ ਚੋਣ ਨਹੀਂ ਲੜ ਰਹੀ, ਉਹ ਐਪਲੀਕੇਸ਼ਨ ਲਾਉਂਦਾ ਜਿਹਦੇ 'ਤੇ ਅਰਬਾਂ ਰੁਪਈਆਂ ਦਾ ਸ਼ਰਾਬ ਘੁਟਾਲੇ ਦੇ ਦੋਸ਼ ਲੱਗੇ ਆ।
ਹੂੰ ਹੂੰ
ਦੇਸ਼ ਦੀ ਜਿਹੜੀ ਸਭ ਤੋਂ ਵੱਡੀ, ਚਾਹੇ ਉਹ ਆਪਾਂ ਕਹਿੰਦੇ ਹਾਂ ਵੀ ਜਿਹੜੀ ਹੈਗੀ ਹੈ ਏਜੰਸੀਆਂ, ਸਰਕਾਰ ਪੋਲੀਟੀਕਲ ਬੰਦਿਆਂ ਨੂੰ ਦਬਾਉਣ ਵਾਸਤੇ ਵਰਤ ਰਹੀਆਂ, ਉਹਨੇ ਦੋਸ਼ ਲਾਏ ਆ, ਪਰ ਉਹਨੂੰ ਦੇਸ਼ ਦੀ ਜਿਹੜੀ ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਇੱਕ ਜੂਨ ਤੱਕ ਦੀ ਪਰੋਲ ਦੇ ਦਿੰਦੀ ਹੈ ਵੀ ਇਹਨੇ ਜੀ ਆਪਦੇ ਬੰਦਿਆਂ ਦਾ ਪ੍ਰਚਾਰ ਕਰਨ ਜਾਣਾ।
ਹੂੰ ਹੂੰ
ਫਿਰ ਦੱਸੋ ਹੁਣ ਇਹ 'ਚ ਸ਼ੱਕ ਕੀ ਰਹਿ ਗਿਆ?
ਬਿਲਕੁਲ।
ਇੱਕ ਸਿੱਖ ਚੋਣ ਲੜਨੀ ਚਾਹੁੰਦਾ ਉਹਨੂੰ ਜ਼ਮਾਨਤ ਨਹੀਂ, ਇੱਕ ਬੰਦਾ ਕਿਸੇ ਦੇ ਪ੍ਰਚਾਰ ਵਾਸਤੇ ਐਪਲੀਕੇਸ਼ਨ ਲਾਉਂਦਾ ਉਹਨੂੰ ਜ਼ਮਾਨਤ ਮਿਲ ਜਾਂਦੀ।
ਹੂੰ
ਹੁਣ ਦੱਸੋ ਵੀ ਇਹ 'ਚ ਗੁਲਾਮੀ ਤੁਸੀਂ ਕਿਵੇਂ ਨਹੀਂ ਮਹਿਸੂਸ ਕਰਦੇ?
ਹੂੰ
ਸਿਰਫ ਇੱਕ ਗੱਡੀਆਂ ਕਾਰਾਂ 'ਤੇ ਘੁੰਮਣਾ ਆਜ਼ਾਦੀ ਨਹੀਂ, ਆਜ਼ਾਦੀ ਵਿਚਾਰਾਂ ਦੀ। ਇਹ ਦੇਖੋ ਹੁਣ ਜਮਾਂ ਕਲੀਅਰ ਹੈ ਨਾ ਵੀ ਇੱਦੋਂ ਵੱਧ ਅਸੀਂ ਗੁਲਾਮ ਕੀ ਹੋ ਸਕਦੇ ਹਾਂ?
ਹੂੰ ਬਿਲਕੁਲ।
ਲੋਕਤੰਤਰ ਹੈ, ਲੋਕਤੰਤਰ 'ਚ ਹਰ ਇੱਕ ਨੂੰ ਚੋਣ ਲੜਨ ਦਾ ਅਧਿਕਾਰ ਹੈ, ਪਰ ਸਾਡੇ ਬੰਦਿਆਂ ਨੂੰ ਕਾਗਜ਼ ਭਰਨ ਵਾਸਤੇ ਵੀ ਜਿਹੜੀ ਜ਼ਮਾਨਤ ਨਹੀਂ ਮਿਲੀ।
ਹੂੰ ਹੂੰ ਭਾਈ ਅੰਮ੍ਰਿਤਪਾਲ ਜੀ ਖਡੂਰ ਸਾਹਿਬ ਤੋਂ ਹੈ ਨਾ ਚੋਣ ਲੜਦੇ ਨੇ, ਤੇ ਤੁਹਾਡੀ ਪਾਰਟੀ ਕੀ ਸਹਿਯੋਗ ਕਰ ਰਹੀ ਹੈ?
ਭਾਈ ਅੰਮ੍ਰਿਤਪਾਲ ਸਿੰਘ, ਜਦੋਂ ਪੰਜਾਬ ਦੇ ਵਿੱਚ ਹਾਲਾਤ ਇਹ ਬਣ ਗਏ ਸੀ ਐਨ ਐਸ ਏ ਲੱਗਣ ਤੋਂ ਬਾਅਦ
ਹੂੰ
ਕਿ ਜਿਹੜੇ ਵੱਡੇ ਵੱਡੇ ਦਿੱਗਜ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਲੈਣ ਤੋਂ ਡਰਨ ਲੱਗ ਗਏ ਸੀ, ਕਿਉਂਕਿ ਸਰਕਾਰ ਨੇ ਸਿਸਟਮ ਹੀ ਇਹੋ ਜਿਹਾ ਕਰਤਾ ਸੀ।
ਹੂੰ
ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਰਾਜਪਾਲ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਜਿਹੜੇ ਐਨ ਐਸ ਏ ਦੇ ਜਿਹੜੇ ਪਰਚੇ ਆ ਇਹ ਝੂਠੇ ਆ, ਤੁਸੀਂ ਆਪਦੀ ਨਿਗਰਾਨੀ 'ਚ ਇਨਕੁਆਇਰੀ ਕਰਾ ਕੇ ਇਹਨਾਂ ਨੂੰ ਕੈਂਸਲ ਕਰੋ।
ਹੂੰ ਹੂੰ
ਤੁਸੀਂ ਯਕੀਨ ਮੰਨਿਓ, ਪੂਰੇ ਪੰਜਾਬ ਦੇ ਵਿੱਚੋਂ ਇਕਾਹਠ ਬੰਦੇ ਪੰਜਾਬ ਦੇ ਰਾਜਪਾਲ ਕੋਲੇ ਗਏ ਸੀ, ਸਿਰਫ ਸਾਡੀ ਪਾਰਟੀ ਨਾਲ ਸੰਬੰਧਿਤ।
ਓਕੇ। ਹੂੰ ਹੂੰ
ਸੁਨੇਹੇ ਅਸੀਂ ਸਾਰਿਆਂ ਨੂੰ ਲਾਏ ਸੀ, ਪਰ ਡਰ ਨਾਲ ਗਏ ਸੀ, ਕੋਈ ਗਿਆ ਨਹੀਂ ਸੀ।
ਹੂੰ
ਫਿਰ ਉਸ ਦਿਨ ਅਸੀਂ ਸਰਦਾਰ ਜਸਕਰਨ ਸਿੰਘ ਨੇ ਐਲਾਨ ਕੀਤਾ ਸੀ ਵੀ ਅੱਜ ਤੋਂ ਬਾਅਦ ਅਸੀਂ ਕਿਸੇ ਸਰਕਾਰ ਦੇ ਅੱਗੇ ਕੋਈ ਲੇਲੜੀ ਨਹੀਂ ਕੱਢਾਂਗੇ ਅੰਮ੍ਰਿਤਪਾਲ ਸਿੰਘ ਦੇ ਸੰਬੰਧ 'ਚ।
ਹੂੰ
ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਾਂਗੇ, ਮਹਾਰਾਜ ਆਪ ਸਭ ਕੁਝ ਕਰ ਸਕਦੇ ਆ। ਅਤੇ ਅਸੀਂ ਪੰਜਾਬ ਦੇ ਪੰਜੇ ਤਖਤਾਂ 'ਤੇ ਪਰਿਵਾਰ ਦੀ ਸਹਿਮਤੀ ਦੇ ਨਾਲ ਅਰਦਾਸ ਸਮਾਗਮ ਕੀਤੇ ਐਨ ਐਸ ਏ ਦੇ ਸੰਬੰਧ 'ਚ।
ਹੂੰ
ਜਦੋਂ ਤੀਜਾ ਸਮਾਗਮ ਅਕਾਲ ਤਖਤ ਸਾਹਿਬ 'ਤੇ ਕੀਤਾ ਤਾਂ ਉਸ ਦਿਨ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਜਸਕਰਨ ਸਿੰਘ ਨੇ ਕਿਹਾ ਸੀ ਵੀ ਸਾਡੇ ਕੋਲੇ ਕੋਈ ਹੱਲ ਨਹੀਂ, ਇੱਕੋ ਇੱਕ ਹੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਲੈਕਸ਼ਨ ਲੜਾਈ ਜਾਵੇ, ਇਲੈਕਸ਼ਨ ਲੜਾ ਕੇ ਹੀ ਜਿੱਤ ਸਕਦੇ ਆ।
ਹੂੰ
ਅਤੇ ਅਸੀਂ ਸਭ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨਤਾ ਵੀ ਅਸੀਂ ਚਾਹੁੰਦੇ ਹਾਂ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਲੜਨ ਅਤੇ ਜਿੱਤ ਕੇ ਐਮ ਪੀ ਬਣ ਕੇ ਬਾਹਰ ਆਉਣ।
ਹੂੰ
ਅਤੇ ਜਿਹੜੇ ਅੱਜ ਸਾਡੇ ਕਈ ਭਰਾ ਕਹਿੰਦੇ ਜੀ ਅਸੀਂ ਸਪੋਰਟ ਕਰਤੀ, ਅਤੇ ਕਈ ਬੰਦਿਆਂ ਨੇ ਮੇਰੇ ਕੋਲ ਸਕਰੀਨਸ਼ੋਟ ਪਏ ਆ, ਇੱਥੋਂ ਤੱਕ ਮਤਲਬ ਕਮੈਂਟ ਕੀਤੇ ਸੀ ਵੀ ਅੰਮ੍ਰਿਤਪਾਲ ਸਿੰਘ ਤਾਂ ਇਲੈਕਸ਼ਨ ਹੀ ਲੜ ਸਕਦਾ ਜੀ।
ਹੂੰ
ਕੌਮ ਦਾ ਪ੍ਰੈਸ਼ਰ ਬਣਿਆ, ਪਾਰਟੀ ਨੇ ਅਰਦਾਸਾਂ ਕੀਤੀਆਂ, ਮਹਾਰਾਜ ਨੇ ਸੁਣੀ ਅਰਦਾਸ, ਕਿਉਂਕਿ ਸਰਦਾਰ ਜਸਕਰਨ ਸਿੰਘ ਇੱਕ ਇਹੋ ਜਿਹਾ ਬੰਦਾ ਹੈ ਜਿਹੜਾ ਦਿਲੋਂ ਤਨੋਂ ਮਨੋਂ ਕੌਮ ਨੂੰ ਸਮਰਪਿਤ ਹੈ।
ਹੂੰ
ਮਹਾਰਾਜ ਨੇ ਉਹਨਾਂ ਦੀ ਅਰਦਾਸ ਸੁਣੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨ ਦਾ ਫੈਸਲਾ ਕੀਤਾ, ਆਜ਼ਾਦ ਲੜੇ। ਆਜ਼ਾਦ ਦਾ ਮਤਲਬ ਸਾਰੀਆਂ ਜਥੇਬੰਦੀਆਂ, ਪਰ ਅਸੀਂ ਕੋਈ ਕੰਡੀਸ਼ਨ ਨਹੀਂ ਰੱਖੀ ਵੀ ਅਸੀਂ ਕਿਹਾ ਸੀ ਵੀ ਸਾਡੇ ਵੱਲੋਂ ਲੜੋ, ਪਰ ਅਸੀਂ ਕੰਡੀਸ਼ਨ ਨਹੀਂ ਰੱਖੀ ਵੀ ਅਸੀਂ ਤਾਂ ਤੁਹਾਡੀ ਸਪੋਰਟ ਕਰਾਂਗੇ ਤੁਸੀਂ ਸਾਡੇ ਆ ਕੇ ਫਿਰੋਜ਼ਪੁਰ ਸਾਡਾ ਐਲਾਨ ਕਰਕੇ ਜਾਇਓ, ਸਾਡੇ ਹੱਕ 'ਚ ਪ੍ਰੈਸ ਕਾਨਫਰੰਸ।
ਹੂੰ ਹੂੰ
ਜਦੋਂ ਸਾਡੀ ਪਾਰਟੀ ਦਾ ਜਿਹੜਾ ਸਿਸਟਮ ਹੈ, ਅਸੀਂ ਸ਼ਹੀਦ ਪਰਿਵਾਰਾਂ ਦਾ ਅਤੇ ਜਿਹੜੇ ਸਿੰਘ ਕੌਮ ਦੀ ਗੱਲ ਕਰਦੇ ਆ, ਅਸੀਂ ਬਿਨਾਂ ਸ਼ਰਤ ਉਹਨਾਂ ਦੀ ਸਪੋਰਟ ਕੀਤੀ ਆ।
ਹੂੰ।
ਤੇ ਅੱਜ ਵੀ ਸਭ ਤੋਂ ਪਹਿਲਾਂ ਭਾਈ ਸਾਹਿਬ ਨੂੰ ਲੜਾਉਣ ਵਾਸਤੇ ਜਸਕਰਨ ਸਿੰਘ ਨੇ ਐਲਾਨ ਕੀਤਾ ਸੀ ਤੇ ਅਸੀਂ ਅਨਕੰਡੀਸ਼ਨਲ ਭਾਈ ਅੰਮ੍ਰਿਤਪਾਲ ਸਿੰਘ ਦੇ, ਸਰਦਾਰ ਜਸਕਰਨ ਸਿੰਘ ਆਪਣੀ ਲੋਕ ਸਭਾ ਦੀ ਜੋ ਉਮੀਦਵਾਰ ਆ ਫਿਰੋਜ਼ਪੁਰ ਤੋਂ, ਪਰ ਵੱਧ ਸਮਾਂ ਉਹ ਖਡੂਰ ਸਾਹਿਬ ਜਾ ਕੇ ਪ੍ਰਚਾਰ ਕਰਦੇ ਆ।
ਹੂੰ। ਹੂੰ। ਵੀ ਲੱਗੇ ਹੋਏ ਅੰਦਰ ਰਾਤ।
ਬਿਲਕੁਲ ਜੀ ਬਿਲਕੁਲ, ਦਿਨ ਰਾਤ ਲੱਗੇ ਹੋਏ ਆ, ਕੌਮੀ ਫਰਜ਼ ਆ ਸਾਡਾ।
ਹੂੰ। ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਜੀ ਹੈ, ਉਹਨਾਂ ਦੀ ਚੋਣ ਨੂੰ ਕਿਵੇਂ ਦੇਖਦੇ?
ਭਾਈ ਸਰਬਜੀਤ ਸਿੰਘ ਖਾਲਸਾ ਸਪੁੱਤਰ ਨੇ ਭਾਈ ਬੇਅੰਤ ਸਿੰਘ ਮਲੋਆ ਜੀ ਦੇ, ਜਿਨ੍ਹਾਂ ਨੇ ਜਦੋਂ ਤੁਹਾਨੂੰ ਪਤਾ ਵੀ ਅਕਾਲ ਤਖਤ ਸਾਹਿਬ 'ਤੇ ਅਟੈਕ ਹੋ ਗਿਆ ਸਿੱਖਾਂ ਦਾ, ਦਿੱਲੀ ਦੇ ਵਿੱਚ ਕਤਲੇਆਮ ਕੀਤਾ, ਸਿੱਖਾਂ ਦੀ ਜਿਹੜੀ ਡਿੱਗੀ ਹੋਈ ਪੱਗ ਸੀ ਭਾਈ ਸਰਬਜੀਤ ਸਿੰਘ ਦੇ ਪਿਓ ਬੇਅੰਤ ਸਿੰਘ ਨੇ ਰੱਖੀ ਸੀ ਸਿਰ 'ਤੇ।
ਹੂੰ। ਹੂੰ। ਹੂੰ।
ਤੇ ਜਿਸ ਦਿਨ ਸਾਨੂੰ ਪਤਾ ਲੱਗਿਆ ਕਿ ਸਰਬਜੀਤ ਸਿੰਘ ਜੀ ਖਾਲਸਾ ਚੋਣ ਲੜ ਰਹੇ ਆ, ਲੜਨ ਦਾ ਮਨ ਬਣਾ ਰਿਹਾ ਉਹਨਾਂ ਨੇ, ਸਾਡੀ ਪਾਰਟੀ ਦੇ ਮੀਤ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਜੀ ਮਾਣੂਕੇ, ਜੋ ਪਿਛਲੇ ਲਗਭਗ ਛੇ ਮਹੀਨਿਆਂ ਤੋਂ ਫਰੀਦਕੋਟ ਤੋਂ ਤਿਆਰੀ ਕਰ ਰਹੇ ਸੀ, ਪੀਏਸੀ 'ਚ ਗੱਲ ਚੱਲੀ ਵੀ ਸਰਬਜੀਤ ਸਿੰਘ ਇਲੈਕਸ਼ਨ ਲੜ ਰਹੇ ਆ।
ਹੂੰ। ਹੂੰ।
ਮੈਂ ਧੰਨਵਾਦ ਵੀ ਕਰਦਾ ਉਸ ਇਨਸਾਨ ਦਾ ਜਿਹੜਾ ਛੇ ਮਹੀਨਿਆਂ ਤੋਂ ਕੰਮ ਕਰ ਰਿਹਾ ਸੀ।
ਹੂੰ।
ਉਹਨੇ ਖੜ੍ਹੇ ਹੋ ਕੇ ਪੀਏਸੀ ਦੀ ਮੀਟਿੰਗ 'ਚ ਇਹ ਕਿਹਾ ਵੀ ਸਾਡਾ ਜਿਹੜੀ ਪਾਰਟੀ ਅਸੀਂ ਸ਼ਹੀਦਾਂ ਦਾ ਸਤਿਕਾਰ ਕਰਦਾ ਸਭ ਤੋਂ ਵੱਧ ਕਰਦੇ ਹਾਂ, ਜੇਕਰ ਸਰਬਜੀਤ ਸਿੰਘ ਇਲੈਕਸ਼ਨ ਲੜਨੀ ਚਾਹੁੰਦੇ ਆ ਤੇ ਮੈਂ ਮੈਨੂੰ ਕੋਈ ਇਤਰਾਜ਼ ਨਹੀਂ, ਆਪਾਂ ਉਹਦੀ ਸਪੋਰਟ ਕਰੋ।
ਹੂੰ। ਹੂੰ।
ਅਸੀਂ ਜਾ ਕੇ, ਸਰਬਜੀਤ ਸਿੰਘ ਜੀ ਹਾਲੇ ਮੈਦਾਨ 'ਚ ਨਹੀਂ ਆਏ ਸੀ, ਉਹਨਾਂ ਦੀ ਰਿਹਾਇਸ਼ 'ਤੇ ਫਰੀਦ ਮੋਹਾਲੀ ਜਾ ਕੇ ਅਨਕੰਡੀਸ਼ਨਲ, ਫਿਰ ਉਹ ਗੱਲ, ਅਸੀਂ ਇਹ ਨਹੀਂ ਕਿਹਾ ਵੀ ਅਸੀਂ ਤੁਹਾਡੀ ਫਰੀਦਕੋਟ ਤੋਂ ਮਦਦ ਕਰਾਂਗੇ, ਤੁਸੀਂ ਸਾਡੀ ਫਿਰੋਜ਼ਪੁਰ ਆ ਜਿਓ।
ਹੂੰ। ਹੂੰ।
ਨਾ, ਸਾਡੀ ਕੌਮ ਦਾ ਉਹ ਹੀਰਾ ਹੈ ਸਾਡਾ ਸਾਡਾ ਉਹ ਉਸਦੇ ਪਿਓ ਨੇ ਸਾਡੇ ਜਿਹੜੀ ਪੱਗ ਸੀ ਸਿਰ 'ਤੇ ਡਿੱਗੀ ਹੋਈ ਪੱਗ ਰੱਖੀ ਸੀ, ਅਸੀਂ ਜਾ ਕੇ ਉਹਨਾਂ ਦੀ ਸਪੋਰਟ ਕਰਕੇ ਆਏ ਹਾਂ।
ਹੂੰ। ਹੂੰ।
ਅਤੇ ਸਾਡੇ ਜਿੰਨੇ ਫਰੀਦਕੋਟ 'ਚ, ਬਠਿੰਡੇ ਦੇ, ਮੋਗੇ ਦੇ ਨੌਜਵਾਨ ਹੈ, ਫਰੀਦਕੋਟ ਦੇ ਹੈ, ਉਹਨਾਂ ਦੀ ਲੱਗੇ ਹੋਏ ਆ ਜਸਕਰਨ ਸਿੰਘ ਜੀ।
ਹੂੰ। ਹੂੰ।
ਅਸੀਂ ਇੱਥੋਂ ਸਾਡੇ ਜਥੇ ਗੁਰਸੇਵਕ ਸਿੰਘ ਜਵਾਹਰਕੇ, ਲਗਾਤਾਰ ਅਸੀਂ ਜਾਂਦੇ ਹਾਂ, ਜਦੋਂ ਸਾਡਾ ਕੋਈ ਪ੍ਰੋਗਰਾਮ ਬਣਦਾ ਅਸੀਂ ਉਹਨਾਂ ਦੇ ਪ੍ਰੋਗਰਾਮਾਂ 'ਤੇ ਬੋਲ ਕੇ ਆਉਂਦੇ ਹਾਂ, ਕਾਗਜ਼ ਭਰਾ ਕੇ ਆਏ ਨਾਲ ਜਾ ਕੇ।
ਹੂੰ। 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 ਇੱਕ ਤੁਹਾਡੀ ਪਾਰਟੀ ਵੱਲੋਂ ਹੈ ਨਾ ਬਿਆਨ ਵੀ ਦਿੱਤਾ ਸੀ ਵੀ ਜੇ ਤੁਹਾਡੇ ਐਮ ਪੀ ਜਿੱਤਣੇ ਬਾਰਡਰ ਖੁਲ੍ਹਾਵਾਂਗੇ, ਹੈਗੀ ਆ ਗੱਲ ਕੋਈ?
ਬਿਲਕੁਲ ਜੀ, ਬਾਰਡਰ ਅੱਜ ਤੁਸੀਂ ਜਿਹੜੇ ਪੋਲੀਟੀਕਲ ਬੰਦੇ ਇਹਨਾਂ ਦੀਆਂ ਸਪੀਚਾਂ ਸੁਣ ਲਓ।
ਹੂੰ। ਹੂੰ।
ਮੈਂ ਲਗਾਤਾਰ ਇੱਕ ਮਹੀਨੇ ਤੋਂ ਫਿਰੋਜ਼ਪੁਰ 'ਚ ਹਾਂ, ਜਿੰਨੇ ਵੀ ਉਮੀਦਵਾਰ ਨੇ ਬਾਰਡਰ ਖੁਲ੍ਹਾਉਣ ਦੀ ਗੱਲ ਕਰੂਗਾ ਜੀ, ਸਰਦਾਰ ਜਸਕਰਨ ਸਿੰਘ ਜੀ ਲਗਭਗ ਅਠੱਤੀ ਸਾਲ ਤੋਂ ਇਹ ਗੱਲ ਕਹਿ ਰਹੇ ਆ ਵੀ ਸਾਡੇ ਬਾਰਡਰ ਖੁੱਲ੍ਹਣੇ ਚਾਹੀਦੇ ਆ।
ਹੂੰ। ਹੂੰ।
ਉਦੋਂ ਇਹ ਇਹ ਜਿਹੜੇ ਅੱਜ ਦੇ ਲੀਡਰ ਆ, ਇਹ ਕਹਿੰਦੇ ਸੀ ਇਹ ਤਾਂ ਜੀ ਅੱਤਵਾਦ ਲਿਆਉਣਗੇ ਬਾਰਡਰ ਖੁਲ੍ਹਾ ਕੇ।
ਹੂੰ।
ਬਾਰਡਰ ਖੁਲ੍ਹਾ ਕੇ ਅੱਤਵਾਦ ਲਿਆਉਣਗੇ ਤੇ ਅੱਜ ਇਹ ਕਹਿ ਰਹੇ ਅਸੀਂ ਬਾਰਡਰ ਖੁਲ੍ਹਾਵਾਂਗੇ। ਕਿਉਂ? ਤੁਸੀਂ ਇਹ ਲਾ ਲਓ ਵੀ ਪੰਜਾਬ ਚੋਂ ਹਰ ਰੋਜ਼ ਜ਼ਿਆਦਾ ਨਹੀਂ ਦਸ ਹਜ਼ਾਰ ਮੁੰਡਾ ਬਾਹਰ ਜਾ ਰਿਹਾ।
ਹੂੰ ਬਿਲਕੁਲ।
ਸਾਡੇ ਨੌਜਵਾਨ ਬਾਹਰ ਜਾ ਰਹੇ ਆ, ਅਮਰੀਕਾ, ਕੈਨੇਡਾ, ਦੁਬਈ।
ਹੂੰ
ਸਾਡੇ ਜਿਹੜੇ ਪੰਜਾਬ ਨਾਲ ਸੰਬੰਧਿਤ ਨੌਜਵਾਨ ਹੈ, ਬਾਹਰ ਜਾ ਕੇ ਸਭ ਤੋਂ ਵੱਧ ਕੀ ਕੰਮ ਕਰਦੇ ਆ?
ਹੂੰ ਬਿਲਕੁਲ।
ਡਰਾਈਵਿੰਗ ਦਾ, ਟਰਾਂਸਪੋਰਟ ਦਾ।
ਹੂੰ
ਕਿਉਂਕਿ ਅ, ਜਦੋਂ ਅਸੀਂ ਮਤਲਬ ਪੰਦਰਾਂ ਸੋਲਾਂ ਸਾਲ ਦੀ ਉਮਰ 'ਚ ਸਾਡੇ ਮੁੰਡੇ ਇੱਥੇ ਟਰੈਕਟਰ ਵਗੈਰਾ ਚਲਾਉਣ ਲੱਗ ਜਾਂਦੇ ਆ।
ਹੂੰ
ਮੇਨ ਧੰਦਾ ਸਾਡੇ ਪੰਜਾਬ ਦੇ ਕਿਸਾਨਾਂ ਦਾ, ਜ਼ਿਮੀਂਦਾਰਾਂ ਦਾ ਸਾਡਾ ਡਰਾਈਵਰੀ ਹੈ।
ਹੂੰ
ਜੇ ਸਾਡੇ ਬਾਰਡਰ ਖੁੱਲ੍ਹੇ ਹੋਣਗੇ, ਸਾਡੇ ਨੌਜਵਾਨ ਇੱਥੋਂ ਅ, ਦੁਬਈ, ਪਾਕਿਸਤਾਨ, ਅਰਬ ਦੇਸ਼ਾਂ ਵਿੱਚ ਦੀ ਇੰਗਲੈਂਡ ਤੱਕ ਟਰੱਕ 'ਤੇ ਜਾ ਸਕਦੇ ਆ।
ਬੜਾ ਸੌਖਾ ਹੋ ਜੂ ਦੇਖਿਆ ਜਾਵੇ।
ਜਾ ਸਕਦੇ ਆ ਨਾ।
ਹੂੰ
ਫਾਇਦਾ ਇਕੱਲੇ ਕਿਸਾਨਾਂ ਨੂੰ ਨਹੀਂ, ਸਾਡੇ ਜਿਹੜੇ ਮਜ਼ਦੂਰ ਹੈ, ਜੇ ਸਾਡਾ ਇੱਕ ਟਰੱਕ ਮੰਨ ਲਓ ਇੱਕ ਦਿਨ 'ਚ ਸਾਡੇ ਪੰਜਾਹ ਟਰੱਕ ਜਾਂਦੇ ਆ,
ਹੂੰ ਹੂੰ
ਪੰਜਾਹ ਟਰੱਕ ਜਾਂਦੇ ਆ, ਪੰਜਾਹ ਦੇ ਨਾਲ ਪੰਜ ਸੌ ਮਜ਼ਦੂਰ ਜਾਊਗਾ।
ਹੂੰ ਕਿੰਨਾ ਫਾਇਦਾ। ਹੂੰ ਹੂੰ
ਵਪਾਰੀ ਨੂੰ ਵੀ ਫਾਇਦਾ ਹੋਊ। ਸਾਡੇ ਵਪਾਰੀ ਦਾ ਸਿੱਧਾ ਪਾਕਿਸਤਾਨ ਨਾਲ ਜਦੋਂ ਸਾਡਾ ਸ- ਸਮਾਨ ਵਿਕਣ ਲੱਗ ਗਿਆ, ਚਾਰ ਗੁਣਾ ਰੇਟ ਹੋ ਜੂ। ਹੁਣ ਹੁਣ ਵੀ ਹੁੰਦਾ, ਜੇ ਤਾਂ ਪੰਜਾਬ ਪਾਕਿਸਤਾਨ ਨਾਲ ਅ, ਸਮ- ਆਪਣਾ ਵਪਾਰ ਕਰੇ ਤਾਂ ਅੱਤਵਾਦ ਹੈ। ਜਦੋਂ ਕਿ ਸਾਡੇ ਇੱਥੋਂ ਸਾਡੇ ਹੜੰਬੇ ਹੈ, ਰੀਪਰ ਨੇ, ਉਹ ਜਾਂਦੇ ਆ ਵਾਇਆ ਗੁਜਰਾਤ।
ਹੂੰ ਹੂੰ
ਗੁਜਰਾਤ ਘੁੰਮ ਕੇ ਬੰਦਰਗਾਹ ਉੱਪਰ ਦੀ ਜਾ ਕੇ ਬਿਜ਼ਨਸ ਹੁੰਦਾ।
ਹੂੰ।
ਉਦੋਂ ਤਾਂ ਪਾਕਿਸਤਾਨ ਨਾਲ ਕੋਈ ਦੁਸ਼ਮਣੀ ਨਹੀਂ।
ਹੂੰ
ਸਾਡਾ ਭਾਰਤ ਦਾ ਪ੍ਰਧਾਨ ਮੰਤਰੀ ਜਾ ਕੇ ਨਵਾਜ਼ ਸ਼ਰੀਫ ਦੀ ਬੇਟੀ ਦੇ ਵਿਆਹ 'ਚ ਵਗ ਜੇ, ਰੋਟੀ ਖਾ ਆਵੇ, ਉਦੋਂ ਕੋਈ ਦੁਸ਼ਮਣੀ ਨਹੀਂ।
ਹੂੰ
ਜੇਕਰ ਸਾਡੇ ਪੰਜਾਬ ਦੇ ਮਤਲਬ ਅਸੀਂ ਵਪਾਰ ਕਰ ਲਈਏ ਤਾਂ ਦੁਸ਼ਮਣੀ ਹੈ। ਸੈਂਟਰ ਦਿੱਲੀ ਦੀ ਜਿਹੜੀ ਪਾਲਿਸੀ ਹੈ, ਉਹ ਪੰਜਾਬ ਨੂੰ ਖਤਮ ਕਰਨ ਦੀ ਪਾਲਿਸੀ ਹੈ।
ਹੂੰ।
ਉਹ ਚਾਹੁੰਦੇ ਆ ਕਿ ਪੰਜਾਬ 'ਚ ਸਿੱਖਾਂ ਨੂੰ ਘੱਟ ਗਿਣਤੀ ਕੀਤਾ ਜਾਵੇ।